ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਹਰ ਸਾਲ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੀਵਨ ਅਤੇ ਵਿਚਾਰਧਾਰਾ ਬਾਰੇ ਪੁਸਤਕ ਪ੍ਰਤੀਯੋਗਤਾ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਵਿੱਚ ਹਰ ਸਾਲ ਹਜ਼ਾਰਾਂ ਪ੍ਰਤੀਯੋਗੀ ਭਾਗ ਲੈਂਦੇ ਹਨ, ਜਿਨ੍ਹਾਂ ਵਿੱਚ ਮੈਰਿਟ ਵਿੱਚ ਆਉਣ ਵਾਲੇ ਪ੍ਰਤੀਯੋਗੀਆਂ ਨੂੰ ਨਗਦ ਇਨਾਮ ਰਾਸ਼ੀ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਇਸ ਪ੍ਰਤੀਯੋਗਤਾ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਜਿਸ ਵਿੱਚ ਪਲੱਸ ਟੂ ਤੱਕ ਅਤੇ ਉੱਪਰਲਾ ਚਾਲੀ ਸਾਲ ਉਮਰ ਤੱਕ ਦਾ ਉਮਰ ਵਰਗ ਹੁੰਦਾ ਹੈ। ਦੋਨਾਂ ਭਾਗਾਂ ਦੀਆਂ ਵੱਖਰੀ ਮੈਰਿਟ ਲਿਸਟ ਤਿਆਰ ਕੀਤੀ ਜਾਂਦੀ ਹੈ। ਦੋਨਾਂ ਭਾਗਾਂ ਵਿੱਚ ਪਹਿਲਾ ਇਨਾਮ ਪੰਜਾਹ ਹਜ਼ਾਰ ਰੁਪਏ ਹੁੰਦਾ ਹੈ ਅਤੇ ਇਸੇ ਤਰ੍ਹਾਂ ਹੋਰ ਇਨਾਮ ਦਿੱਤੇ ਜਾਂਦੇ ਹਨ। ਇਸ ਪ੍ਰਤੀਯੋਗਤਾ ਦਾ ਰੁੜਕਾ ਕਲਾਂ ਵਿਖੇ ਡਾਕਟਰ ਬੀ ਆਰ ਅੰਬੇਡਕਰ ਨੌਜਵਾਨ ਸਭਾ ਰੁੜਕਾ ਕਲਾਂ ਦੀ ਸਹਾਇਤਾ ਨਾਲ ਹਰ ਸਾਲ ਸੈਂਟਰ ਬਣਾਇਆ ਜਾਂਦਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡਾਕਟਰ ਬੀ ਆਰ ਅੰਬੇਡਕਰ ਨੌਜਵਾਨ ਸਭਾ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਇਸ ਵਾਰ ਇਸ ਸੈਂਟਰ ਵਿੱਚ ਪੰਜਾਹ ਪ੍ਰਤੀਯੋਗੀਆਂ ਨੇ ਭਾਗ ਲਿਆ ਹੈ, ਜਿਨ੍ਹਾਂ ਲਈ ਰਿਫਰੈਸ਼ਮੈਂਟ ਦਾ ਪ੍ਰਬੰਧ ਡਾਕਟਰ ਬੀ ਆਰ ਅੰਬੇਡਕਰ ਨੌਜਵਾਨ ਸਭਾ ਵੱਲੋਂ ਕੀਤਾ ਗਿਆ ਹੈ ਤੇ ਹਰ ਸਾਲ ਬੱਚਿਆਂ ਨੂੰ ਕਿਤਾਬਾਂ ਵੀ ਮੁਫਤ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਭੇਜੇ ਗਏ ਸੈਂਟਰ ਮੁਖੀ ਸ਼੍ਰੀ ਰਕੇਸ਼ ਕੁਮਾਰ ਗੁਰਾਇਆ ਨੇ ਦੱਸਿਆ ਕਿ ਰੁੜਕਾ ਕਲਾਂ ਵਿਖੇ ਇਸ ਪੇਪਰ ਵਿੱਚ ਬੱਚਿਆਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਭਾਗ ਲਿਆ ਗਿਆ ਹੈ। ਸੈਂਟਰ ਵਿੱਚ ਬੱਚਿਆਂ ਲਈ ਪੁਖਤਾ ਪ੍ਰਬੰਧ ਕੀਤੇ ਗਏ ਸਨ ਅਤੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਇਸ ਪ੍ਰਤੀਯੋਗਤਾ ਦਾ ਨਤੀਜਾ ਛੱਬੀ ਅਕਤੂਬਰ ਨੂੰ Doctor Ambedkar School of Thought, Dallewal Road, Goraya ਵਿਖੇ ਐਲਾਨਿਆ ਜਾਵੇਗਾ। ਉਹਨਾਂ ਨੇ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਇਸ ਦਿਨ ਪ੍ਰਤੀਯੋਗਤਾ ਦਾ ਨਤੀਜਾ ਦੇਖਣ ਜ਼ਰੂਰ ਪਹੁੰਚਣ। ਇਸ ਮੌਕੇ ਤੇ ਜੀਵਨ ਲਾਲ, ਪ੍ਰਧਾਨ, ਡਾਕਟਰ ਬੀ ਆਰ ਅੰਬੇਡਕਰ ਨੌਜਵਾਨ ਸਭਾ ਰੁੜਕਾ ਕਲਾਂ, ਬਲਜਿੰਦਰ ਕੁਮਾਰ, ਰਵਿੰਦਰ ਕੁਮਾਰ, ਪੂਜਾ ਰਾਣੀ, ਦਵਿੰਦਰ ਸਿੰਘ ਖਾਲਸਾ, ਸੰਦੀਪ ਕੁਮਾਰ ਅਤੇ ਹੋਰ ਮੈਂਬਰ ਹਾਜ਼ਰ ਸਨ। ਜੀ ਬੱਚਾ, ਕੀ ਨਾਂ ਤੁਹਾਡਾ?
ਮੇਰਾ ਨਾਮ ਰਿਤਿਕਾ ਕੌਰ ਹੈ।
ਹਾਂਜੀ, ਟੈਸਟ ਦਿੱਤਾ, ਕੀ ਕੀ ਕਿੱਦਾਂ ਦਾ ਕੁਐਸਚਨ ਲੱਗਾ ਤੇ ਕੀ ਕੀ ਸਾਰੇ ਅਰੇਂਜਮੈਂਟ ਸੀਗੇ ਇੱਥੇ?
ਸਾਨੂੰ ਕੁਐਸਚਨਸ ਬਹੁਤ ਵਧੀਆ ਲੱਗੇ। ਟੋਟਲ ਪੇਪਰ ਦੇ ਵਿੱਚ ਸੌ ਕੁਐਸਚਨ ਸੀ। ਬਹੁਤ ਵਧੀਆ ਕੁਐਸਚਨ ਸੀ ਅਤੇ ਪੇਪਰ ਥੋੜ੍ਹਾ ਟਫ ਵੀ ਸੀਗਾ ਅਤੇ ਬਾਅਦ ਵਿੱਚ ਸਾਨੂੰ ਰਿਫਰੈਸ਼ਮੈਂਟ ਦੇ ਵਿੱਚ ਬਨਾਨਾਜ਼, ਕੋਲਡ ਡਰਿੰਕ ਅਤੇ ਪਾਣੀ ਦਿੱਤਾ ਗਿਆ।
ਹਰ ਸਾਲ ਜਿੱਦਾਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਇਹ ਪੇਪਰ ਦਿੱ- ਜਿਹੜਾ ਕੁਐਸਚਨ ਕਰਵਾਇਆ ਕਰਵਾਇਆ ਜਾਂਦਾ, ਇਹਦਾ ਕੀ ਫਾਇਦਾ ਤੁਹਾਨੂੰ?
ਸਾਨੂੰ ਡਾਕਟਰ ਬੀ ਆਰ ਅੰਬੇਦਕਰ ਬਾਰੇ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ ਅਤੇ ਸਾਨੂੰ ਆਪਣੇ ਇਤਿਹਾਸ ਬਾਰੇ ਵੀ ਪਤਾ ਲੱਗਦਾ ਹੈ, ਸੰਵਿਧਾਨ ਬਾਰੇ ਵੀ ਪਤਾ ਲੱਗਦਾ ਹੈ।
ਸਰ, ਮੇਰਾ ਨਾਮ ਹਰਲੀਨ ਕੌਰ ਆ।
ਅੱਛਾ, ਅੱਜ ਇੱਥੇ ਵੀ ਜਿਹੜਾ ਪੇਪਰ ਸੀਗਾ, ਕੀ ਕਹੋਗੇ ਇਹਦੇ ਬਾਰੇ ਤੁਸੀਂ?
ਪੇਪਰ ਸਰ ਬਹੁਤ ਵਧੀਆ ਸੀਗਾ, ਮਤਲਬ ਕੁਐਸਚਨਸ ਵੀ ਬਹੁਤ ਵਧੀਆ ਸੀਗੇ, ਟਫ ਸੀਗੇ ਥੋੜ੍ਹੇ ਜਿਹੇ ਪਰ ਇੰਟਰਸਟਿੰਗ ਵੀ ਸੀਗੇ। ਇਹਦੇ ਨਾਲ ਸਾਡੀ ਜਨਰਲ ਨੌਲੇਜ ਜਿਹੜੀ ਆ ਉਹ ਵੱਧਦੀ ਆ ਐਂਡ ਅਰੇਂਜਮੈਂਟਸ ਵੀ ਬਹੁਤ ਵਧੀਆ ਸੀਗੇ। ਸਾਨੂੰ ਰਿਫਰੈਸ਼ਮੈਂਟ ਵੀ ਮਿਲੀ ਇੱਥੇ, ਬਨਾਨਾਸ ਮਿਲੇ ਉਹਦੇ ਵਿੱਚ, ਕੋਲਡ ਡਰਿੰਕਸ ਵੀ ਦਿੱਤੀਆਂ, ਪਾਣੀ ਦੀਆਂ ਬੋਟਲ ਸੀਗੀਆਂ, ਠੰਡੇ ਪਾਣੀ ਦੀਆਂ ਬੋਟਲ ਸੀਗੀਆਂ ਅਤੇ ਇੱਥੇ ਰੁੜਕਾ ਕਲਾਂ ਅਸੀਂ ਸੈਂਟਰ ਸੀਗਾ, ਉੱਥੇ ਹੀ ਅਸੀਂ ਪੇਪਰ ਪਾਏ ਆ।
ਜਿਹੜਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਹਰ ਸਾਲ ਇਹ ਪ੍ਰਤੀਯੋਗਤਾ ਕਿਤਾਬ ਦੀ ਕਰਵਾਈ ਜਾਂਦੀ ਹੈ, ਇਹਨੂੰ ਇਹਦੇ ਬਾਰੇ ਕੀ ਕਹੋਗੇ ਤੁਸੀਂ?
ਸਰ, ਇਹਦੇ ਨਾਲ ਸਾਨੂੰ ਬਹੁਤ ਵਧੀਆ ਜਨਰਲ ਨੌਲੇਜ ਮਿਲਦੀ ਆ, ਹੱਦੋਂ ਵੱਧ ਨੌਲੇਜ ਮਿਲਦੀ ਆ ਅਤੇ ਡਾਕਟਰ ਅੰਬੇਦਕਰ ਬਾਰੇ ਵੀ ਸਾਨੂੰ ਵਧੀਆ ਨੌਲੇਜ ਮਿਲੀ ਹੈ ਇਹਦੇ ਇਹਨੂੰ ਪੜ੍ਹਨ ਦੇ ਨਾਲ ਬੁੱਕ ਨੂੰ, ਅਤੇ ਸਾਡੀ ਹਿਸਟਰੀ ਦਾ ਵੀ ਪਤਾ ਲੱਗਦਾ ਇਹਦੇ ਨਾਲ।
ਬਹੁਤ ਸਾਰੇ ਬੱਚੇ ਆ, ਉਹ ਹਰ ਸਾਲ ਸੋਚਦੇ ਰਹਿ ਜਾਂਦੇ ਵੀ ਪੇਪਰ ਦਈਏ ਨਾ ਦਈਏ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਸਾਰਿਆਂ ਨੂੰ ਸਾਨੂੰ ਪੇਪਰ ਦੇਣਾ ਚਾਹੀਦਾ ਹੈ ਕਿਉਂਕਿ ਜਨਰਲ ਨੌਲੇਜ ਤਾਂ ਸਾਰਿਆਂ ਦੇ ਗਾਂਹ ਬਹੁਤ ਕੰਮ ਆਉਂਦੀ ਹੈ ਐਂਡ ਸਾਡੀ ਨੌਲੇਜ ਵੱਧਦੀ ਆ। ਸੋ ਪੇਪਰ ਵਧੀਆ ਸੀਗਾ, ਸਾਰਿਆਂ ਨੂੰ ਪਾਉਣਾ ਚਾਹੀਦਾ ਹੈ।
ਜੈ ਭੀਮ, ਜੈ ਭਾਰਤ। ਮੈਂ ਰਕੇਸ਼ ਕੁਮਾਰ ਗੁਰਾਇਆਂ ਤੋਂ। ਪ- ਪੰਜਾਬ ਦੇ ਵਿੱਚ ਜਿਹੜਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਬੱਚਿਆਂ ਲਈ ਬਾਬਾ ਸਾਹਿਬ ਅੰਬੇਡਕਰ ਦੇ ਨਾਮ ਤੇ ਕੰਪੀਟੀਸ਼ਨ ਕਰਵਾਇਆ ਜਾਂਦਾ, ਉਸੇ ਲੜੀ ਦੇ ਤਹਿਤ ਅੱਜ ਚੌਵੀ ਅਗਸਤ ਨੂੰ ਇਹ ਕੰਪੀਟੀਸ਼ਨ ਸਾਰੇ ਪੰਜਾਬ ਵਿੱਚ ਹੋ ਰਿਹਾ ਹੈ ਤੇ ਇਸੇ ਲੜੀ ਦੇ ਤਹਿਤ ਬ- ਇਹ ਰੁੜਕਾ ਕਲਾਂ ਦੇ ਵਿੱਚ ਵੀ ਇੱਕ ਸੈਂਟਰ ਬਣਿਆ, ਜਿਸ ਦਾ ਮੈਨੂੰ ਇੰਚਾਰਜ ਲਾਇਆ ਗਿਆ ਔਰ ਮੇਰੀ ਜ਼ਿੰਮੇਵਾਰੀ ਇੱਥੇ ਦਿੱਤੀ। ਇੱਥੇ ਦੇ ਪ੍ਰਬੰਧਕ ਕਮੇਟੀ ਨੇ ਸਾਰੇ ਬੜੇ ਤਰੀਕੇ ਨਾਲ ਇਹ ਕੰਪੀਟੀਸ਼ਨ ਨੂੰ ਨੇਪਰੇ ਚਾੜਿਆ। ਤਕਰੀਬਨ ਪੰਜਾਹ ਬੱਚਿਆਂ ਦੇ ਪੰਜਾਹ ਦੇ ਕਰੀਬ ਬੱਚਿਆਂ ਨੇ ਇਸ ਵਿੱਚ ਹਿੱਸਾ ਲਿਆ ਅਤੇ ਸਾਰਿਆਂ ਨੇ ਵਧੀਆ ਪੇਪਰ ਪਾਇਆ। ਪ੍ਰਬੰਧ ਬਹੁਤ ਵਧੀਆ ਸੀ, ਬੱਚੇ ਵੀ ਉਤਸ਼ਾਹ ਦੇ ਨਾਲ ਆਏ ਤੇ ਇਹਦਾ ਰਿਜ਼ਲਟ ਹੁਣ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਅ, ਸਵੇਰੇ ਦਸ ਵਜੇ Ambedkar thought of Doctor Ambedkar School of Thought, Dallewal Road, Goraya ਵਿਖੇ ਨਿਕਲਣਾ। ਤਾਂ ਬੇਨਤੀ ਆ, ਅ, ਜਿੱਥੇ ਤੱਕ ਵੀ ਇਹ ਵੀਡੀਓ ਪਹੁੰਚੇ, ਸਾਰਿਆਂ ਨੂੰ ਬੇਨਤੀ ਆ ਵੀ ਉਸ ਰਿਜ਼ਲਟ ਵਾਲੇ ਦਿਨ ਸਾਰੇ ਆਪਣੇ ਆਪਣੇ ਪਰਿਵਾਰ, ਆਪਣੇ ਬੱਚਿਆਂ ਸਮੇਤ ਆਉਣ ਤੇ ਉਸ ਰਿਜ਼ਲਟ ਨੂੰ ਆਪਣੇ ਅੱਖਾਂ ਨਾਲ ਦੇਖਣ ਅਤੇ ਬੱਚਿਆਂ ਦਾ ਉਤਸ਼ਾਹ ਚੈੱਕ ਕਰਨ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਡਾਕਟਰ ਅੰਬੇਦਕਰ ਸਾਹਿਬ ਜੀ ਦੇ ਜੀਵਨੀ ਬਾਰੇ ਅੱਜ ਸੋਲ੍ਹਵਾਂ ਕੰਪੀਟੀਸ਼ਨ ਰੁੜਕਾ ਕਲਾਂ ਵਿਖੇ ਚੌਵੀ ਅਗਸਤ ਦਿਨ ਐਤਵਾਰ ਨੂੰ ਕਰਵਾਇਆ ਗਿਆ, ਜਿਸ ਵਿੱਚ ਸਾਰੇ ਬੱਚਿਆਂ ਨੇ ਬੜੇ ਉਤਸ਼ਾਹ ਨਾਲ ਪੇਪਰ ਪਾਇਆ ਅਤੇ ਇਸ ਦਾ ਪ੍ਰਬੰਧ ਡਾਕਟਰ ਬੀ ਆਰ ਅੰਬੇਦਕਰ ਸਭਾ ਵੱਲੋਂ ਬੜੇ ਹੀ ਸੁਚੱਜੇ ਢੰਗ ਨਾਲ ਕੀਤਾ ਗਿਆ ਅਤੇ ਬੱਚਿਆਂ ਦੇ ਪੇਪਰ ਦਾ ਰਿਜ਼ਲਟ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਡੱਲੇਵਾਲ ਵਿਖੇ ਇਹ ਕੱਢਿਆ ਜਾਵੇਗਾ, ਜਿਸ ਵਿੱਚ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਸ ਦਿਨ ਬੱਚੇ ਪੂਰੇ ਉਤਸ਼ਾਹ ਨਾਲ ਉੱਥੇ ਪਹੁੰਚਣ ਅਤੇ ਆਪਣਾ ਰਿਜ਼ਲਟ ਦੇਖਣ। ਜੈ ਭੀਮ, ਜੈ ਭਾਰਤ।